ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਵਰਣ ਜਾਤ, ਅਰ ਪਾਤ ਨਾਹਿਨ ਜੇਹੇ। ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨਾ ਸਕਤ ਕੇਹੇ। ਅਚਲ ਮੂਰਤ ਅਨੁਭਵ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੇ ਸਾਹਾਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਵਨ ਤ੍ਰੈਣ ਕਹਿਤ। ਤੁਐ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ, ਸਾ ਬਿਦ ਤੁਮ ਹਰ ਜਾਣੋ ਆਪੇ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਡੰਡਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਸਤਿਗੁਰ ਸੰਗ ਨਾਹੀ ਮਨ ਡੋਲੈ, ਅੰਮ੍ਰਿਤ ਬਾਣੀ ਗੁਰਮੁਖ ਬੋਲੈ। ਸਭ ਜਗ ਸਾਚਾ ਜਾ ਸਚ ਮਿਹ ਰਾਤੇ, ਸੀਤਲ ਸਾਂਤ ਗੁਰ ਤੇ ਪ੍ਰਭ ਜਾਤੇ। ਰਹਾਉ। ਸੰਤ ਪ੍ਰਸਾਦ ਜਪੈ ਹਰ ਨਾਉ, ਸੰਤ ਪ੍ਰਸਾਦ ਹਰ ਕੀਰਤਨ ਗਾਓ। ਸੰਤ ਪ੍ਰਸਾਦ ਸਗਲ ਦੁਖ ਮਿਟੇ, ਸੰਤ ਪ੍ਰਸਾਦ ਬੰਧਨ ਤੇ ਛੁੱਟੇ। ਸੰਤ ਕਿਰਪਾ ਤੇ ਮਿਟੈ ਮੋਹ ਭਰਮ, ਸਾਧ ਰੇਣ ਮੱਜਣ ਸਭ ਧਰਮ। ਸਾਧ ਕਿਰਪਾਲ ਦਇਆਲ ਗੋਬਿੰਦ, ਸਾਦਾ ਮਹਿ ਇਹ ਹਮਰੀ ਜਿੰਦ। ਕਿਰਪਾ ਨਿਧ ਕਿਰਪਾਲ ਧਿਆਵੋ, ਸਾਧ ਸੰਗ ਤਾ ਬੈਠਣ ਪਾਵੋ। ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ, ਸਾਧ ਸੰਗ ਨਾਨਕ ਨਾਮ ਲਿਆ।
ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ, ਸਾਧ ਸੰਗ ਨਾਨਕ ਨਾਮ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤਮਈ ਗੁਰਬਾਣੀ ਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਸ਼ਰਵਣ ਕਰ ਰਹੇ ਹੋ। ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸ੍ਰੀ ਆਸਾ ਜੀ ਦੀ ਵਾਰ ਦੇ ਹਰ ਜਸ ਕੀਰਤਨ ਹੋਏ। ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ, ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਹਨ, ਲੜੀਵਾਰ ਕਥਾ ਦੀ ਸ਼ਬਦ ਦੀ ਵਿਚਾਰ ਆਪਾਂ ਸ਼ਰਵਣ ਕਰੀਏ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿ ਨਾਮ ਸ੍ਰੀ ਵਾਹਿਗੁਰੂ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਰਠ ਕਰਕੇ ਕਿਰਪਾ ਬਖਸ਼ਿਸ਼ ਦੇ ਘਰ ਦੇ ਵਿੱਚ ਆ ਕਰਕੇ ਆਪਣੇ ਪਵਿੱਤਰ ਅੰਗ ਇੱਕ ਸੌ ਤਿਰਾਸੀ ਦੇ ਉੱਪਰੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਆਏ ਹੋਏ ਇਕੱਤੀ ਰਾਗਾਂ ਦੇ ਵਿੱਚੋਂ ਤੀਸਰੇ ਰਾਗ ਗੌੜੀ ਰਾਗਣੀ ਦੇ ਵਿੱਚੋਂ ਗੁਆਰੇਰੀ ਇਸ ਦੀ ਕਿਸਮ ਹੈ। ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਿਰਤਾਜ, ਬਾਣੀ ਕੇ ਬੋਹਿਥ, ਉਹਨਾਂ ਦੇ ਮੁਖਾਰ ਬਿੰਦ ਦੇ ਵਿੱਚੋਂ ਆਈ ਹੋਈ ਧੁਰ ਕੀ ਬਾਣੀ ਦੇ ਵਿੱਚੋਂ ਕਿਰਪਾ ਬਖਸ਼ਿਸ਼ਾਂ ਕਰਦੇ ਹਨ ਜੀ। ਗੌੜੀ ਗੁਆਰੇਰੀ ਮਹੱਲਾ ਪੰਜਵਾਂ।
ਗੌੜੀ ਰਾਗਣੀ ਦੇ ਵਿੱਚੋਂ ਗੁਆਰੇਰੀ ਇਸ ਦੀ ਕਿਸਮ ਹੈ। ਪਾਤਸ਼ਾਹ ਜੀ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਪਰਮਾਤਮਾ ਸਤਿਗੁਰੂ ਦੀ ਮਹਿਮਾ ਕਰਦਿਆਂ ਹੋਇਆਂ ਫਰਮਾਨ ਕਰਦੇ ਹਨ, ਸਤਿਗੁਰ ਦਰਸ਼ਨ ਅਗਨ ਨਿਵਾਰੀ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਨਾਲ ਜਿਹੜੇ ਅਗਨ ਵਰਗੇ ਸਾਡੇ ਪਾਪ ਹੋ ਜਾਂਦੇ ਹਨ, ਉਹ ਨਿਵਰ ਦੂਰ ਹੋ ਜਾਂਦੇ ਹਨ, ਨਿਵਾਰੀ ਦੂਰ ਹੋ ਜਾਂਦੇ ਹਨ। ਕਈ ਉਦਾਹਰਨਾਂ ਆਉਂਦੀਆਂ ਨੇ, ਕਈ ਸਾਖੀਆਂ ਆਉਂਦੀਆਂ ਨੇ। ਆਪਾਂ ਟੂਕ ਮਾਤਰ ਮਾਤਰ ਇਹਨਾਂ ਸਾਖੀਆਂ ਨੂੰ ਸ਼ਰਵਣ ਕਰਦੇ ਹਾਂ। ਬਾਬਾ ਬਿਧੀ ਚੰਦ ਜੀ ਜਦੋਂ ਉਹ ਦੁਸ਼ਾਲੇ ਲੈਣ ਵਾਸਤੇ ਗਏ, ਦੁਸ਼ਾਲੇ ਲੈਣ ਤੋਂ ਬਾਅਦ ਜਦੋਂ ਉਹਨਾਂ ਦੇ ਮਗਰ ਉੱਥੋਂ ਦੇ ਜਿਹੜੇ ਪਹਿਰੇਦਾਰ ਸੀ, ਮੁਲਾਜ਼ਮ ਸੀ, ਉਹ ਲੱਗ ਗਏ। ਬਾਬਾ ਬਿਧੀ ਚੰਦ ਜੀ ਨੇ ਆਪਣੀ ਰੱਖਿਆ ਕਰਨ ਵਾਸਤੇ, ਉਹਨਾਂ ਤੋਂ ਛੁਪਣ ਵਾਸਤੇ ਇੱਕ ਭੜਪੂੰਜਾ ਜਿਹੜਾ ਦਾਣੇ ਭੁੰਨ ਰਿਹਾ ਸੀ, ਉਹਨੂੰ ਪੁੱਛਿਆ ਵੀ ਮੈਂ ਕਿੱਥੇ ਲੁਕਾਂ, ਕੋਈ ਹੈ ਥਾਂ? ਉਹ ਕਹਿਣ ਲੱਗਾ ਮੇਰੇ ਕੋਲ ਤਾਂ ਭੱਠ ਹੀ ਆ। ਕਰੀ ਤਾਂ ਉਹਨੇ ਮਸਕਰੀ ਇੱਕ ਚਹੇੜ ਸੀ, ਪਰ ਬਾਬਾ ਬਿਧੀ ਚੰਦ ਜੀ ਉਸ ਭੱਠ ਦੇ ਵਿੱਚ ਹੀ ਵੜ ਗਏ ਤੇ ਭੱਠ ਦੇ ਵਿੱਚ ਵੜ ਗਏ। ਅੱਗ ਚੱਲਦੀ ਹੈ, ਉੱਪਰ ਦਾਣੇ ਭੁੱਜ ਰਹੇ ਹਨ, ਰੇਤਾ ਗਰਮ ਹੋ ਰਿਹਾ ਹੈ, ਪਰ ਬਾਬਾ ਬਿਧੀ ਚੰਦ ਜੀ ਨੂੰ ਭੱਠ ਦੇ ਵਿੱਚ ਬੈਠਿਆਂ ਨੂੰ ਅੱਗ ਦਾ ਜਿਹੜਾ ਸੇਕ ਹੈ ਉਹ ਇਸ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਸਮੇਂ 'ਚ ਆਪਾਂ ਅੱਗ ਸੇਕਦੇ ਹਾਂ ਨਿੱਘ ਲੈਣ ਵਾਸਤੇ, ਬਸ ਨਿੱਘ ਹੀ ਅੱਗ ਦੇ ਰਹੀ ਆ। ਭਾਵ ਮਹਾਰਾਜ ਜੀ ਨੇ ਕਿਰਪਾ ਕਰਕੇ ਸਤਿਗੁਰੂ ਜੀ ਦੇ ਦਰਸ਼ਨਾਂ ਦੇ ਨਾਲ ਉਹ ਜਿਹੜੀ ਪ੍ਰਤੱਖ ਅਗਨੀ ਸੀ ਉਹ ਨਿਵਾਰ ਦਿੱਤੀ। ਦੂਸਰੀ, ਸਾਡੇ ਹਿਰਦਿਆਂ ਦੇ ਵਿੱਚ ਵੀ ਅਗਨੀ ਚੱਲਦੀ ਹੈ ਇੱਕ ਦੂਜੇ ਦੇ ਵਿਰੋਧਤਾ ਦੇ ਪ੍ਰਤੀ। ਕਈ ਵਾਰੀ ਸਾਡਾ ਕਿਸੇ ਨਾਲ ਆਪਸ ਵਿੱਚ ਕੋਈ ਝਗੜਾ ਹੋ ਗਿਆ ਜਾਂ ਕੋਈ ਸਾਨੂੰ ਚੰਗਾ ਨਹੀਂ ਲੱਗਦਾ, ਜਾਂ ਕਈ ਵਾਰੀ ਸਾਡੇ ਮਨ ਦੇ ਵਿਚਾਰ ਕਿਸੇ ਮਨੁੱਖ ਦੇ ਨਾਲ ਨਹੀਂ ਮਿਲਦੇ, ਨਾ ਮਿਲਣ ਕਰਕੇ ਉਹਦੇ ਪ੍ਰਤੀ ਸਾਡੇ ਹਿਰਦੇ ਦੇ ਵਿੱਚ ਅੱਗ ਪੈਦਾ ਹੋ ਜਾਂਦੀ ਹੈ। ਅੱਗ ਇਹ ਹੀ ਆ ਵੀ ਜਦੋਂ ਅਸੀਂ ਉਹਨੂੰ ਦੇਖ ਲੈਂਦੇ ਹਾਂ, ਆਪਣੇ ਮੁਖ ਦੇ ਵਿੱਚ ਪਹਿਲਾਂ ਹੀ ਲੱਗ ਜਾਂਦੇ ਹਾਂ ਵੀ ਆਹ ਆ ਗਿਆ ਫਲਾਣਾ, ਇਹ ਹੁਣ ਇਹ ਐਂ ਕਰਦਾ, ਇਹਨੇ ਵਾਹ ਕਰਤਾ। ਤੇ ਜੇ ਸਾਡੇ ਕੋਲ ਕੋਈ ਬੈਠਾ ਹੋਵੇ ਤੇ ਇਹ ਅਗਨੀ ਅਸੀਂ ਉਹਨੂੰ ਸੁਣਾਉਣੇ ਆ ਆਪਣੇ ਮੁਖ ਰਾਹੀਂ ਵੀ ਆਹ ਆ ਗਿਆ ਫਲਾਣਾ, ਇਹ ਚੰਗਾ ਨਹੀਂ ਹੈ। ਆਮ ਹੀ ਆਪਾਂ ਦੇਖਿਆ ਜਾਂਦਾ ਹੈ ਜਿਹੜੇ ਸਾਡੇ ਪ੍ਰਬੰਧ ਹਨ, ਸੰਸਾਰਿਕ ਪੰਚਾਇਤਾਂ ਹਨ, ਗੁਰਦੁਆਰਿਆਂ ਦੇ ਹਨ, ਉਹਨਾਂ ਦੇ ਵਿੱਚ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਇੱਕ ਦੂਜੇ ਦੇ ਸੇਵਾਦਾਰਾਂ ਦੇ ਪ੍ਰਤੀ ਅਗਨੀ, ਜਿਹੜੇ ਪ੍ਰਬੰਧਕ ਕਮੇਟੀ ਆ ਉਹਨਾਂ ਦੇ ਆਪਸ ਵਿੱਚ ਮੈਂਬਰਾਂ ਦੇ ਪ੍ਰਤੀ ਅਗਨੀ, ਪੰਚਾਇਤ ਹੈ ਪੰਚਾਇਤ ਮੈਂਬਰਾਂ ਦੇ ਪ੍ਰਤੀ ਅਗਨੀ ਇੱਕ ਦੂਜੇ ਦੇ ਵਿੱਚ, ਇਹ ਸਾਰੀ ਅਗਨੀ ਹੈ। ਪਰ ਜਿਨ੍ਹਾਂ ਨੂੰ ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰ ਦਿੰਦੇ ਹਨ, ਉਹਨਾਂ ਦੀਆਂ ਇਹ ਜਿਹੜੀਆਂ ਅਗਨੀਆਂ ਨੇ ਉਹਨੂੰ ਨਿਵਾਰ ਦਿੰਦੇ ਹਨ, ਦੂਰ ਕਰ ਦਿੰਦੇ ਹਨ। ਭਾਵ ਜਿਵੇਂ ਭਾਈ ਕਨ੍ਹਈਏ ਜੀ ਦੇ ਉੱਪਰ ਮਿਹਰ ਕੀਤੀ ਸੀ ਕਿ ਉਹਨਾਂ ਦੀ ਜਿਹੜੀ ਦੁਸ਼ਮਣ ਵਾਲੀ ਅਗਨੀ ਸੀ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੂਰ ਕਰ ਦਿੱਤੀ ਸੀ। ਜੰਗ ਦੇ ਮੈਦਾਨ ਦੇ ਵਿੱਚ ਵੀ ਉਹ ਲੈ ਕਰਕੇ ਮਸ਼ਕ ਜਲ ਦੀ ਸੇਵਾ ਕਰਦੇ ਸਨ, ਪਰ ਜਿਨ੍ਹਾਂ ਦੇ ਮੇਰੇ ਵਰਗਿਆਂ ਦੇ ਉੱਥੇ ਜਿਹੜੇ ਸਤਿਗੁਰੂ ਜੀ ਦੇ ਸਿੰਘ ਸਨ ਜੰਗ ਯੁੱਧ ਦੇ ਵਿੱਚ ਲੜਨ ਵਾਲੇ, ਤੇ ਉਹਨਾਂ ਦੇ ਮਨ ਦੇ ਵਿੱਚ ਇਹ ਅਗਨੀ ਸੀ। ਉਹਨਾਂ ਨੇ ਅਗਨੀ ਦੇ ਕਾਰਨ ਹੀ ਭਾਈ ਕਨ੍ਹਈਏ ਜੀ ਦੀ ਸ਼ਿਕਾਇਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਕੀਤੀ, ਪਾਤਸ਼ਾਹ ਇਹ ਕਨ੍ਹਈਆ ਅਸੀਂ ਉੱਥੇ ਜੰਗ ਯੁੱਧ ਕਰਕੇ ਉਹਨਾਂ ਨੂੰ ਮਾਰ ਕੇ ਫੱਟੜ ਕਰਦੇ ਹਾਂ ਤੇ ਇਹ ਜਲ ਛਕਾਉਂਦਾ, ਮਹਾਰਾਜ ਜੀ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਪਾਤਸ਼ਾਹ ਜੀ ਕਹਿਣ ਲੱਗੇ ਵੀ ਜਿਹਦਾ ਕਸੂਰ ਹੈ ਤਾਂ ਜ਼ਰੂਰ ਸਜ਼ਾ ਦੇਵਾਂਗੇ, ਸੱਦੋ। ਸੱਦੇ ਗਏ ਭਾਈ ਕਨ੍ਹਈਆ ਜੀ, ਤੇ ਭਾਈ ਕਨ੍ਹਈਆ ਜੀ ਨੂੰ ਸਤਿਗੁਰੂ ਜੀ ਕਹਿਣ ਲੱਗੇ, ਭਾਈ ਕਨ੍ਹਈਆ ਜੀ ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਬਹੁਤ ਵੱਡਾ ਗੁਨਾਹ ਕਰ ਰਹੇ ਹੋ। ਹੁਣ ਭਾਈ ਕਨ੍ਹਈਆ ਜੀ ਆਪਣੇ ਹਿਰਦੇ ਦੇ ਮੁਤਾਬਕ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਦੇ ਸਦਕਾ ਦੋਨੇ ਹੱਥ ਜੋੜ ਕਰਕੇ ਕਹਿਣ ਲੱਗੇ, ਮਹਾਰਾਜ ਮੈਨੂੰ ਤਾਂ ਨਹੀਂ ਪਤਾ ਲੱਗਦਾ ਮੇਰੇ 'ਚ ਕੋਈ ਗੁਨਾਹ ਹੈ, ਪਰ ਜੇ ਆਪ ਜੀ ਨੂੰ ਪਤਾ, ਆਪ ਜੀ ਦੇ ਸੇਵਾਦਾਰ ਸਿੱਖਾਂ ਨੇ ਦੱਸਿਆ ਤਾਂ ਮਹਾਰਾਜ ਆਪ ਹੀ ਉਸ ਨੂੰ ਦੂਰ ਕਰਨ ਵਾਲੇ ਹੋ, ਕਿਰਪਾ ਕਰੋ। ਭਾਈ ਸਾਹਿਬ ਜੀ ਸਿੱਖ ਕਹਿੰਦੇ ਨੇ ਕਿ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਹੋ ਤੇ ਉਹਨਾਂ ਨੂੰ ਜਲ ਛਕਾ ਕੇ ਇਹਨਾਂ ਦੇ ਵਿਰੁੱਧ ਖੜੇ ਕਰਦੇ ਹੋ, ਸਿੱਖ ਕਹਿ ਰਹੇ ਨੇ। ਦੋਨੇ ਹੱਥ ਬੰਨ੍ਹ ਕੇ ਕਹਿਣ ਲੱਗਾ, ਪਿਤਾ ਜੀ ਮੈਨੂੰ ਉੱਥੇ ਇਹ ਨਹੀਂ ਪਤਾ ਲੱਗਦਾ ਵੀ ਦੁਸ਼ਮਣ ਕਿਹੜਾ ਹੈ ਤੇ ਦੋਸਤ ਕਿਹੜਾ, ਤੇ ਤੁਸੀਂ ਮੇਰੀ ਜੰਗ ਦੇ ਵਿੱਚ ਜਲ ਛਕਾਉਣ ਦੀ ਡਿਊਟੀ ਲਾਈ ਹੈ ਵੀ ਤੂੰ ਜੰਗ ਦੇ ਵਿੱਚ ਜਲ ਛਕਾਉਣ ਦੀ ਡਿਊਟੀ ਲੈਣੀ ਆ, ਜਿਹੜੇ ਫੱਟੜ ਨੇ ਉਹਨਾਂ ਨੂੰ ਜਲ ਛਕਾਉਣਾ, ਜਿਹੜਾ ਤੈਥੋਂ ਜਲ ਦੀ ਮੰਗ ਕਰਦਾ ਜਲ ਛਕਾਉਣਾ। ਮਹਾਰਾਜ ਤੁਸੀਂ ਇਹ ਤਾਂ ਨਹੀਂ ਕਿਹਾ ਸੀ ਵੀ ਇਕੱਲੇ ਸਿੱਖਾਂ ਨੂੰ ਹੀ ਛਕਾਉਣਾ। ਤੇ ਦੂਸਰੀ ਪਾਤਸ਼ਾਹ ਜੋ ਮੈਨੂੰ ਜਲ ਲੈਣ ਵਾਸਤੇ ਆਵਾਜ਼ਾਂ ਦਿੰਦਾ ਕਿ ਮੈਨੂੰ ਜਲ ਛਕਾ ਦੇ ਭਾਈ, ਤਾਂ ਮਹਾਰਾਜ ਮੈਨੂੰ ਉਹ ਜਲ ਮੰਗਣ ਵਾਲੇ ਦੇ ਵਿੱਚੋਂ ਆਪ ਜੀ ਦੀ ਤਸਵੀਰ ਦੀਂਹਦੀ ਆ, ਆਪ ਜੀ ਦਾ ਉਹਦੇ ਵਿੱਚੋਂ ਦਰਸ਼ਨ ਹੁੰਦੇ ਨੇ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੈਨੂੰ ਇਹ ਦੱਸੋ ਕਿ ਮੈਂ ਤੁਹਾਨੂੰ ਪਾਣੀ ਤੋਂ ਕਿਵੇਂ ਜਵਾਬ ਦੇਵਾਂ? ਪਾਤਸ਼ਾਹ ਜੀ ਖੁਸ਼ ਹੋਏ, ਸਿੱਖਾਂ ਨੂੰ ਕਹਿਣ ਲੱਗੇ, ਭਾਈ ਨਹੀਂ, ਤੁਹਾਡਾ ਜਿਹੜਾ ਹਿਰਦਾ ਹੋਰ ਹੈ, ਭਾਈ ਕਨ੍ਹਈਏ ਜੀ ਦਾ ਜਿਹੜਾ ਹਿਰਦਾ ਉਹ ਹੋਰ ਬਣ ਗਿਆ ਸਤਿਗੁਰੂ ਜੀ ਦੀ ਕਿਰਪਾ ਸਦਕਾ। ਫਿਰ ਮਹਾਰਾਜ ਜੀ ਨੇ ਬਖਸ਼ਿਸ਼ਾਂ ਕਰ ਦਿੱਤੀਆਂ ਕਿ ਉਹਨਾਂ ਨੂੰ ਮੱਲਮ ਤੇ ਪੱਟੀਆਂ ਵੀ ਦੇਤੀਆਂ ਕਿ ਹੁਣ ਤੂੰ ਫੱਟੜਾਂ ਦੇ ਮੱਲਮ ਤੇ ਪੱਟੀਆਂ ਵੀ ਕਰਿਆ ਕਰੇਗਾ। ਧੰਨ ਮੇਰੇ ਕਲਗੀਆਂ ਵਾਲੇ, ਉਹਨਾਂ ਦਾ ਇਹ ਹਿਰਦਾ ਕਿ ਜਿਹੜੇ ਜੰਗ ਦੇ ਮੈਦਾਨ ਦੇ ਵਿੱਚ ਵੀ ਜਲ ਦੀ ਸੇਵਾ ਵਾਸਤੇ ਆਪਣੇ ਸੇਵਾਦਾਰ ਨੂੰ ਘੱਲਦੇ ਨੇ। ਕਿਉਂਕਿ ਕਦੇ ਕਿਸੇ ਨੇ ਸੁਣਿਆ ਵੀ ਲੜਾਈ ਦੇ ਵਿੱਚ ਵੀ ਆਪਣੇ ਵਿਰੋਧੀਆਂ ਨੂੰ ਕੋਈ ਪਾਣੀ ਪਿਆਉਣ ਵਾਸਤੇ ਬੰਦਾ ਲਾ ਦੇ, ਵੀ ਆਪਣੇ ਵਿਰੋਧੀਆਂ ਲੜਾਈ ਹੁੰਦੀ ਹੈ ਵੀ ਤੂੰ ਵਿਰੋਧੀਆਂ ਨੂੰ ਵੀ ਪਾਣੀ ਪੁੱਛ ਲੈਣਾ? ਨਹੀਂ, ਸੰਸਾਰ ਦੇ ਇਤਿਹਾਸ ਦੇ ਵਿੱਚ ਇਹ ਇਹ ਨਹੀਂ ਹੋਇਆ ਕੋਈ ਆਪਣੇ ਵਿਰੋਧੀਆਂ ਦੀ ਇਸ ਤਰ੍ਹਾਂ ਸੇਵਾ ਕਰੇ, ਤੇ ਨਾ ਹੀ ਇਤਿਹਾਸ ਦੇ ਵਿੱਚ ਆਵੇਗਾ ਵੀ ਕੋਈ ਆਪਣੇ ਵਿਰੋਧੀਆਂ ਦੀ ਇਹ ਸੇਵਾ ਕਰੂਗਾ। ਪਰ ਸੰਸਾਰ ਦੇ ਇਤਿਹਾਸ ਦੇ ਵਿੱਚ ਜੇ ਆਇਆ, ਉਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸਦਾਨੀ, ਉਹਨਾਂ ਦੇ ਇਤਿਹਾਸ ਦੇ ਵਿੱਚ ਆਉਂਦਾ ਕਿ ਉਹ ਜੰਗ ਦੇ ਮੈਦਾਨ ਦੇ ਵਿੱਚ ਹਿਰਦੇ ਦੀ ਜਿਹੜੀ ਅਗਨੀ ਸੀ ਉਹਨੂੰ ਨਿਵਾਰ ਕਰਕੇ ਆਪਣੇ ਸੇਵਾਦਾਰਾਂ ਨੂੰ ਘੱਲ ਕੇ ਪਾਣੀ ਦੀ ਸੇਵਾ ਕਰਨ ਵਾਸਤੇ ਤੋਰਦੇ ਨੇ। ਹੁਣ ਪਾਤਸ਼ਾਹ ਮਹਾਰਾਜ ਕਲਗੀਆਂ ਵਾਲੇ ਦਾ ਕਿੱਡਾ ਹਿਰਦਾ, ਤੇ ਗਾਂਹ ਉਹਨਾਂ ਦੇ ਸਿੱਖ ਜਿਹੜੇ ਉਹਨਾਂ ਦੇ ਵੱਡੇ ਹਿਰਦੇ। ਤੇ ਪਾਤਸ਼ਾਹ ਜਦੋਂ ਸਿੱਖਾਂ ਦੇ ਉੱਪਰ ਇੰਨਾ ਕੁ ਟਾਈਮ ਸੀ ਕਿ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰਹਿਣ ਦਾ ਸਮਾਂ ਨਹੀਂ ਮਿਲਦਾ ਸੀ, ਤੇ ਬਾਹਰ ਇਹ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਰਹਿੰਦੇ ਸਨ ਤੇ ਮੁੱਠ ਮੁੱਠ ਛੋਲਿਆਂ ਦੀ ਖਾ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ, ਜਾਂ ਪੱਤੇ ਬ੍ਰਿਛਾਂ ਦੇ ਪੱਤੇ ਖਾ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਪਰ ਕਲਗੀਆਂ ਵਾਲੇ ਨੇ ਐਸੀ ਕਿਰਪਾ ਬਖਸ਼ਿਸ਼ਾਂ ਕੀਤੀ ਸੀ, ਜਦੋਂ ਕਦੀ ਇਹਨਾਂ ਨੂੰ ਕੋਈ ਰਸਦ ਮਿਲਦੀ, ਇਹ ਲੰਗਰ ਤਿਆਰ ਕਰਦੇ ਜੰਗਲਾਂ ਦੇ ਵਿੱਚ, ਤਾਂ ਆਪਣੇ ਨਗਾਰੇ ਦੇ ਉੱਪਰ ਜੋ ਇਹਨਾਂ ਕੋਲ ਹਰ ਸਮੇਂ ਨਗਾਰਾ ਹੁੰਦਾ ਸੀ, ਉਹਦੇ ਉੱਪਰ ਚੋਟ ਲਾ ਕਰਕੇ ਆਵਾਜ਼ਾਂ ਕਹਿੰਦੇ ਸੀ ਕਿ ਗੁਰੂ ਕਾ ਲੰਗਰ ਤਿਆਰ ਹੋ ਗਿਆ, ਜੇ ਕੋਈ ਭੁੱਖਾ ਹੈ ਲੰਗਰ ਛਕਣਾ ਕਰੇ। ਤੇ ਉੱਥੇ ਫਿਰ ਲੰਗਰ ਦੇ ਵਿੱਚ ਜੇਕਰ ਕੋਈ ਇਹਨਾਂ ਨਾਲ ਲੜਨ ਵਾਲਾ ਦੁਸ਼ਮਣ ਵੀ ਆ ਕੇ ਬਹਿ ਜਾਂਦਾ ਸੀ ਨਾ, ਤਾਂ ਇਹਨਾਂ ਨੂੰ ਕਦੇ ਇਹ ਨਹੀਂ ਕਿਹਾ ਸੀ ਸਿੱਖਾਂ ਨੇ ਵੀ ਉੱਠ, ਹੁਣ ਤਾਂ ਤੂੰ ਲੜਦਾ ਸੀ ਸਾਡੇ ਨਾਲ ਤੇ ਹੁਣ ਤੂੰ ਲੰਗਰ 'ਚ ਬਹਿ ਗਿਆ। ਨਹੀਂ, ਇਹਨਾਂ ਨੇ ਕਹਿਣਾ ਗੁਰੂ ਕੀ ਸੰਗਤ ਹੈ ਤੇ ਗੁਰੂ ਕਾ ਲੰਗਰ ਹੈ, ਇਹਨਾਂ ਨੂੰ ਛਕਾਉਣਾ ਕਰੋ। ਇਹ ਅੱਜ ਵੀ ਆ, ਆਪਣੇ ਕਿਸਾਨੀ ਧਰਨੇ ਦੇ ਵਿੱਚ ਆਪਾਂ ਦੇਖਦੇ ਹਾਂ, ਧਰਨਿਆਂ 'ਚ ਜਿਹੜੇ ਪੁਲਿਸ ਵਾਲੇ ਵੀਰ ਆਪਾਂ ਨੂੰ ਕੁੱਟਦੇ ਨੇ, ਆਪਾਂ ਉਹਨਾਂ ਨੂੰ ਫਿਰ ਪ੍ਰਸ਼ਾਦਾ ਛਕਾਉਂਦੇ ਹਾਂ, ਚਾਹ ਵੀ ਪਿਆਉਂਦੇ ਹਾਂ। ਇਹ ਨਹੀਂ ਪਤਾ ਸਿੱਖ ਲੈ ਕੇ ਕਿੰਨੀਆਂ ਉਹਨਾਂ ਕੋਲ ਪਹੁੰਚਣ ਵੀ ਆ ਭਾਈ ਤੁਸੀਂ ਭੁੱਖੇ ਨਾ ਮਰੋ, ਕੁੱਟਣਾ ਤਾਂ ਹੈਗਾ ਹੀ ਆ ਤੇ ਛਕੋ। ਮਹਾਰਾਜ ਕਲਗੀਆਂ ਵਾਲੇ ਦੇ ਇਤਿਹਾਸ ਦੇ ਵਿੱਚ ਇਹ ਕਿੱਡੀਆਂ ਕਿਰਪਾਵਾਂ ਨੇ।
ਅੱਜ ਦੇ ਸ਼ਬਦ ਦੇ ਵਿੱਚ ਪੰਚਮ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਸਤਿਗੁਰ ਦਰਸ਼ਨ ਅਗਨ ਨਿਵਾਰੀ। ਸਤਿਗੁਰੂ ਜੀ ਦੇ ਦਰਸ਼ਨਾਂ ਦੇ ਨਾਲ ਮਨੁੱਖ ਦੀ ਜਿਹੜੀ ਹਿਰਦੇ ਦੀ ਅਗਨੀ ਹੈ, ਹਿਰਦੇ ਦੇ ਵਿੱਚ ਚੱਲ ਰਹੀ ਅਗਨੀ ਉਹ ਨਿਵਾਰੀ ਜਾਂਦੀ ਹੈ, ਪ੍ਰਤੱਖ ਜਿਹੜੀ ਅਗਨੀ ਹੈ ਉਹ ਵੀ ਨਿਵਰ ਜਾਂਦੀ ਹੈ। ਸੰਗ ਇੱਕ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਦੀ ਸਾਖੀ ਹੈ। ਜਿਵੇਂ ਪਾਤਸ਼ਾਹ ਜੀ ਨੇ ਭਾਈ ਸੰਗਤੀਆਂ ਜੀ ਨੂੰ ਅੱਗ ਦੇ ਵਿੱਚ ਸੜਨ ਆਗਿਆ ਦਿੱਤੀ ਕਿ ਅੱਗ 'ਚ ਬਹਿ ਜਾ, ਪਰ ਅੱਗ ਉਹਨੂੰ ਸਾੜ ਨਾ ਸਕੀ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਵਾਂ ਦਾ ਕਲਿਆਣ ਕਰਦਿਆਂ ਹੋਇਆਂ ਆਪਣੀਆਂ ਉਦਾਸੀਆਂ ਦੇ ਵਿੱਚ ਬਿਰਾਜਮਾਨ ਰਹੇ ਹਨ ਤੇ ਪਾਤਸ਼ਾਹ ਜੀ ਕਲਿਆਣ ਕਰਦਿਆਂ ਕਰਦਿਆਂ ਅਚਲ ਬਟਾਲੇ ਪਹੁੰਚੇ, ਜਿੱਥੇ ਸ਼ਿਵਰਾਤਰੀ ਦਾ ਮੇਲਾ ਲੱਗਿਆ ਸੀ ਤੇ ਸਿੱਧ ਲੋਕ ਆਪਣੀਆਂ ਕਰਾਮਾਤਾਂ ਦਿਖਾ ਕੇ ਲੋਕਾਂ ਤੋਂ ਆਪਣੀ ਵਡਿਆਈ ਕਰਵਾ ਰਹੇ ਸਨ। ਸਤਿਗੁਰੂ ਜੀ ਉੱਥੇ ਜਾ ਕੇ ਬੈਠ ਗਏ। ਸਿੱਧਾਂ ਨੇ ਬਹੁਤ ਸ਼ਕਤੀਆਂ ਦਿਖਾਈਆਂ, ਹਨੇਰੀ ਚਲਾਈ, ਕਈ ਤਰ੍ਹਾਂ ਦੇ ਰੂਪ ਬਣਾ ਕੇ ਗੁਰੂ ਜੀ ਨੂੰ ਡਰਾਉਣਾ ਚਾਹਿਆ। ਸਤਿਗੁਰੂ ਜੀ ਨੇ ਭਲਾ ਕੀ ਡਰਨਾ ਸੀ। ਤੇ ਇਸ ਤਰ੍ਹਾਂ ਜਦੋਂ ਇਹਨਾਂ ਦੀਆਂ ਸਾਰੀਆਂ ਸ਼ਕਤੀਆਂ ਸਤਿਗੁਰੂ ਤੇ ਨਾ ਚੱਲ ਸਕੀਆਂ ਤਾਂ ਮੇਰੇ ਪਾਤਸ਼ਾਹ ਨੇ ਥੋੜ੍ਹਾ ਜਿਹਾ ਇਹਨਾਂ ਕਨੀ ਉੱਪਰ ਨਿਗਾਹ ਕਰੀ ਤੇ ਇਹਨਾਂ ਦੀਆਂ ਸਾਰੀਆਂ ਸ਼ਕਤੀਆਂ ਫੇਲ ਹੋ ਗਈਆਂ। ਜਦੋਂ ਪਾਣੀ ਸ਼ਕਤੀਆਂ ਫੇਲ ਹੋ ਗਈਆਂ ਤੇ ਸਾਰੇ ਵਿਚਾਰੇ ਨਿੰਮੋ ਝਿਣੇ ਜਿਹੇ ਹੋ ਕੇ ਬਹਿ ਗਏ, ਜਿਵੇਂ ਇਸ ਤਰ੍ਹਾਂ ਬਹਿ ਗਏ ਜਿਵੇਂ ਕਿਸੇ ਦੀ ਰਸਤੇ ਦੇ ਵਿੱਚ ਕਿਸੇ ਦੀ ਗੱਡੀ ਚੋਂ ਤੇਲ ਮੁੱਕ ਜਾਵੇ, ਪੈਟਰੋਲ ਪੰਪ ਦੂਰ ਹੋਵੇ, ਸਾਧਨ ਨਾ ਬਣੇ ਤੇ ਉਹ ਚਾਰ ਚੁਫੇਰੇ ਦੇਖਦਾ ਵੀ ਹੁਣ ਮੈਂ ਕੀ ਕਰਾਂ, ਗੱਡੀ 'ਚ ਤਾਂ ਤੇਲ ਨਹੀਂ ਹੈ। ਇਸ ਤਰ੍ਹਾਂ ਸਿੱਧਾਂ ਦੇ ਵਿੱਚੋਂ ਸ਼ਕਤੀਆਂ ਮੁੱਕ ਗਈਆਂ, ਬੈਠੇ ਨੇ ਵਿਚਾਰੇ, ਕੀ ਕਰੀਏ। ਤੇ ਜਦੋਂ ਉਧਰ ਇੱਕ ਅਜੀਤੇ ਨਾਮ ਦਾ ਸਿੱਖ ਸੀ, ਉਹ ਆਪਣੀ ਚਾਦਰ ਵਿਛਾ ਕਰਕੇ ਸਰੋਵਰ ਦੇ ਵਿੱਚ ਜਿਹੜੇ ਹਨੇਰੀ ਆਈ ਸੀ ਉਹਦੇ ਨਾਲ ਜਿਹੜੇ ਪੰਛੀ ਮਰੇ ਆਦਿਕ ਸੀ ਉਹਨਾਂ ਨੂੰ ਚੱਕ ਚੱਕ ਕੇ ਚੱਕ ਕੇ ਤਾਹਾਂ ਕਰਦਿਆ ਕਰੇ, ਉਹ ਉੱਡ ਜਿਆ ਕਰਨ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਦੇਖਿਆ ਵੀ ਪਰ ਜਾਣੀ ਜਾਣ ਤਾਂ ਹੈਗੇ ਸਨ, ਪਰ ਸੰਗਤਾਂ ਨੂੰ ਪੁੱਛਿਆ ਵੀ ਇਹ ਕੌਣ ਆ? ਸਿੱਧਾਂ ਨੂੰ ਪੁੱਛਿਆ ਕਿ ਤੁਹਾਡੇ ਨਾਲ ਦਾ ਇਹ? ਕਹਿੰਦੇ ਨਹੀਂ ਮਹਾਰਾਜ, ਤੁਹਾਡਾ ਹੀ ਸਿੱਖ ਹੈ ਇਹ ਅਜੀਤਾ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਇਹ ਕੀ ਕਰ ਰਿਹਾ? ਕਹਿੰਦੇ ਜੀ ਇਹ ਮਰੇ ਹੋਏ ਪੰਛੀਆਂ ਨੂੰ ਜਿਉਂਦਾ ਕਰ ਰਿਹਾ। ਪਾਤਸ਼ਾਹ ਜੀ ਨੇ ਉਹਦੀ ਵੀ ਸ਼ਕਤੀ ਖਿੱਚ ਲਈ, ਜਿਹੜੀ ਚਾਦਰ ਜੀ ਪਾਣੀ ਤੇ ਵਿਛਾ ਕੇ ਬੈਠਾ ਸੀ ਵਿੱਚ ਹੀ ਡੁੱਬਣ ਲੱਗਾ, ਮਸਾਂ ਬਾਹਰ ਆਇਆ। ਗੁਰੂ ਨਾਨਕ ਦੇਵ ਸਾਹਿਬ ਜੀ ਪਾਤਸ਼ਾਹ ਜੀ ਨੇ ਕਿਹਾ ਵੀ ਭਾਈ ਇਹ ਚੰਗੀ ਗੱਲ ਨਹੀਂ ਹੈ, ਕਰਾਮਾਤ ਦਿਖਾ ਕਰਕੇ ਕਿਸੇ ਨੂੰ ਲੁੱਟ ਲੈਣਾ ਤੇ ਵਧੀਆ ਗੱਲ ਨਹੀਂ ਹੈ। ਉਸ ਵੇਲੇ ਅਜੀਤਾ ਰੰਧਾਵਾ ਵੀ ਮਹਾਰਾਜ ਜੀ ਦੇ ਚਰਨਾਂ 'ਚ ਆ ਕਰਕੇ ਬਹਿ ਗਿਆ ਤੇ ਪਾਤਸ਼ਾਹ ਜੀ ਤੋਂ ਮਾਫੀਆਂ ਮੰਗ ਰਿਹਾ। ਉਸ ਵੇਲੇ ਇੱਕ ਮਿਸਤਰੀ ਸਿੱਖ ਸੀ ਜਿਸ ਦੇ ਨਾਲ ਉਸਦਾ ਕੋਈ ਬਾਰਾਂ ਕੁ ਸਾਲ ਦਾ ਬੱਚਾ ਸੀ।
ਉਹ ਆਏ, ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰ ਕੀਤੀ, ਬੇਨਤੀ ਕਰਕੇ ਕਹਿਣਾ ਕੀਤਾ ਕਿ ਹੇ ਮਹਾਰਾਜ, ਇਹ ਮੇਰਾ ਪੁੱਤਰ ਹੈ ਤੇ ਮੈਂ ਆਪਣੇ ਪੁੱਤਰ ਨੂੰ ਆਪ ਜੀ ਦੀ ਭੇਟਾ ਚੜ੍ਹਾ ਰਿਹਾ, ਕਿਰਪਾ ਕਰਕੇ ਇਹਨੂੰ ਰੱਖਣਾ ਕਰੋ, ਕਿਉਂਕਿ ਮੇਰੇ ਘਰ ਮਹਾਰਾਜ ਜੀ ਬੜੇ ਔਲਾਦ ਹੋਈ, ਕਈ ਬੱਚੇ ਹੋਏ, ਪਰ ਉਹਨਾਂ ਦੇ ਵਿੱਚੋਂ ਬਚਿਆ ਕੋਈ ਨਾ, ਮਰ ਜਾਂਦੇ ਸੀ। ਜਨਮ ਹੋਣ ਸਾਰ ਹੀ ਬੱਚਾ ਥੋੜ੍ਹੇ ਸਮੇਂ 'ਚ ਦੋ ਚਾਰ ਘੰਟਿਆਂ ਦੇ ਵਿੱਚ ਹੀ ਗੁਜ਼ਰ ਜਾਂਦਾ ਸੀ। ਮਹਾਰਾਜ ਜੀ, ਤੁਹਾਡੀ ਇੱਕ ਦਿਨ ਸੰਗਤ ਲੱਗੀ ਸੀ ਤੇ ਸੰਗਤ ਦੇ ਵਿੱਚ ਬਹਿ ਕਰਕੇ ਤੁਹਾਡਾ ਨਾਮ ਸਿਮਰਨ ਦਾ ਸਿਮਰਨ ਹੋ ਰਿਹਾ ਸੀ। ਮੈਂ ਸੰਗਤ ਦੇ ਕੋਲੇ ਖੜ੍ਹ ਕੇ ਅਰਦਾਸ ਕੀਤੀ ਕਿ ਮਹਾਰਾਜ ਮੇਰਾ ਬੱਚਾ ਬਚ ਜਾਵੇ ਤੇ ਮੈਂ ਇਹ ਸੰਗਤਾਂ ਦੀ ਭੇਟ ਹੀ ਕਰਾਂਗਾ, ਤੇ ਨਾਂ ਵੀ ਮਹਾਰਾਜ ਮੈਂ ਇਹਦਾ ਸੰਗਤੀਆ ਹੀ ਰੱਖਤਾ। ਸੰਗਤ ਦੇ ਵਿੱਚੋਂ ਦਾਤ ਪ੍ਰਾਪਤ ਹੋਈ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਕਹਿ ਦਿੱਤਾ ਕਿ ਮੈਂ ਬੜੀ ਪੀਰ ਫਕੀਰਾਂ ਨੂੰ ਮਨਾਇਆ, ਬੜਿਆਂ ਮੈਂ ਸ਼ਾਕਤ ਸ਼ਕਤੀਆਂ ਕੋਲੇ, ਜਿਹਨੂੰ ਆਪਾਂ ਪੁੱਛਾਂ ਵਾਲੇ ਕਹਿ ਦਿੰਦੇ ਹਾਂ, ਸਿਆਣੇ ਕਹਿ ਦਿੰਦੇ ਹਾਂ, ਚੇਲੇ ਕਹਿ ਦਿੰਦੇ ਹਾਂ, ਉਹਨਾਂ ਕੋਲ ਗਿਆ। ਮਹਾਰਾਜ ਜੀ, ਮੇਰੇ ਤੇ ਕਿਸੇ ਨੇ ਕੋਈ ਇਹ ਨਹੀਂ ਹੋਈ ਵੀ ਕਿ ਮੇਰਾ ਪੁੱਤਰ ਨੂੰ ਕਿਸੇ ਨੇ ਕਹਿਤਾ, ਪਰ ਤੁਹਾਡੀ ਜਦੋਂ ਮੈਂ ਭੇਟ ਚੜਾਈ, ਬੇਨਤੀ ਕੀਤੀ ਤੇ।